ਆ ਜਿਹੜੇ ਆ ਹੋ ਗਏ, ਸਫਾਈ ਸੇਵਕ ਹੋ ਗਏ, ਪੀਐਨ ਹੋ ਗਏ, ਇਹ ਸਾਰਿਆਂ ਨੂੰ ਹੀ ਇਹਨਾਂ ਨੇ ਸੀਐਲਸੀ ਇੱਕ ਜਰੀਆ ਬਣਾਇਆ ਆ, ਜਿਹਦੇ ਤਹਿਤ ਇਹ ਠੇਕੇਦਾਰੀ ਪ੍ਰਥਾ ਪ੍ਰਸ਼ਾਸਨ ਲਾਗੂ ਕਰਨਾ ਚਾਹੁੰਦਾ ਆ। ਹਾਲਾਂਕਿ ਮੇਅਰ ਸਾਹਿਬ ਨੇ ਟਾਈਮ ਟੂ ਟਾਈਮ ਕਿਹਾ ਆ ਵੀ ਅਸੀਂ ਨਹੀਂ ਲਾਗੂ ਹੋਣ ਦੇਵਾਂਗੇ। ਸਾਥੀਓ, ਇਹ ਹਮੇਸ਼ਾ ਮੱਧਮ ਵਰਗ ਤਾਂ ਜਿਹੜਾ ਦਲਿਤ ਵਰਗ ਆ, ਇਹਨੂੰ ਦੱਬ ਕੇ ਰੱਖਿਆ ਜਾਵੇ। ਇਹ ਪੁਰਾਣੀ ਦਾਸ ਪ੍ਰਥਾ ਦੁਬਾਰਾ ਤੋਂ ਚਲਾਉਣਾ ਚਾਹੁੰਦੇ ਆ, ਇਸ ਲਈ ਇਹ ਠੇਕੇਦਾਰੀ ਨੂੰ, ਆਊਟਸੋਰਸ ਨੂੰ, ਸੀਐਲਸੀ ਇੱਕ ਆਊਟਸੋਰਸ ਨੂੰ ਦੂਜਾ ਨਾਮ ਦੇ ਦਿੱਤਾ ਗਿਆ ਹੈ ਔਰ ਸਾਡੇ ਕੁਝ ਜਿਹੜੇ ਸਾਥੀ ਆ, ਉਹ ਇਹਦਾ ਠੇਕਾ ਲੈ ਰਹੇ ਆ। ਠੇਕੇਦਾਰੀ ਪ੍ਰਥਾ ਬੰਦ ਕਰੋ, ਇਹ ਸਾਡਾ ਨਾਰਾ ਹੈ।
ਲਗਾਤਾਰ ਤੁਹਾਡੇ ਵੱਲੋਂ ਜਲੰਧਰ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨਾਲ ਮੀਟਿੰਗਾਂ ਵੀ ਹੋਈਆਂ, ਵਿਚਾਰ ਵੀ ਸਾਂਝੇ ਹੋਏ, ਫਿਰ ਵੀ ਕਿਹੜੀ ਉਹਨਾਂ ਵੱਲੋਂ ਵਿਸ਼ਵਾਸਨ ਦਿੱਤਾ ਜਾਂਦਾ, ਕਿਉਂ ਨਹੀਂ ਨਗਰ ਨਿਗਮ ਦੇ ਮੁਲਾਜ਼ਮ, ਇਹ ਕਿਹੜੇ ਕਮਿਸ਼ਨਰ ਆ, ਕਿਉਂ ਨਹੀਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ?
ਸਾਨੂੰ ਇਹ ਲੱਗਦਾ ਵੀ ਉਹਨਾਂ ਨੂੰ ਪਤਾ ਨਹੀਂ ਉਹ ਕੀ ਸੋਚ ਕੇ ਇਹ ਕਰਨ ਡਏ ਆ, ਕਦੀ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ। ਜਦ ਪੱਕੀ ਭਰਤੀ ਦਾ ਪ੍ਰਾਵਧਾਨ ਹੈਗਾ ਆਪਣੇ ਕੋਲ, ਸਾਨੂੰ ਉਹਦੇ ਤੇ ਜ਼ਿਆਦਾ ਪਹਿਰਾ ਦੇਣਾ ਚਾਹੀਦਾ ਕਿ ਅਸੀਂ ਜਿਹੜਾ ਤੁਰੰਤ ਫਲ ਚਾਹੁੰਦੇ ਆ ਔਰ ਸਾਡੇ ਹੀ ਕੁਝ ਕੌਮ ਦੇ ਗੱਦਾਰ ਉਹਨਾਂ ਨੂੰ ਸਪੋਰਟ ਕਰ ਰਹੇ ਆ। ਇਸ ਲਈ ਅਸੀਂ ਨਿਗਮ ਪ੍ਰਸ਼ਾਸਨ ਨੂੰ ਦੁਬਾਰਾ ਤੋਂ ਬੇਨਤੀ ਕਰਦੇ ਹਾਂ, ਨਾਲ ਦੀ ਨਾਲ ਚੇਤਾਵਨੀ ਵੀ ਦਿੰਦੇ ਹਾਂ। ਅੱਜ ਤੁਸੀਂ ਇੱਕ ਇਕੱਠ ਦੇਖ ਲਿਆ ਸਾਡਾ ਇੱਕ ਦਿਨ ਦੇ ਪ੍ਰਯਾਸ ਦਾ। ਜਿੰਨਾ ਲੰਬਾ ਇਹ ਸੰਘਰਸ਼ ਚੱਲੂਗਾ, ਓਨਾ ਹੀ ਔਖਾ ਇਹ ਪ੍ਰਸ਼ਾਸਨ ਫੇਸ ਕਰਨਾ। ਅਸੀਂ ਸੱਚੇ ਆ, ਸਾਨੂੰ ਕਿਸੇ ਦਾ ਡਰ ਨਹੀਂ। ਅਸੀਂ ਮਜ਼ਦੂਰ ਵਰਗ ਲਈ ਲੜ ਰਹੇ ਆ। ਅਸੀਂ ਰੂੜੀ ਤੋਂ ਪਲ ਕੇ ਇੱਥੇ ਪਹੁੰਚੇ ਆ। ਪਰਚੇ ਪੁਰਚੇ ਅਸੀਂ ਪੁਲਿਸ ਪਾਲਸ ਕੋਈ ਨਵੀਂ ਨਹੀਂ ਦੇਖਣੀ। ਇਹ ਮੈਂ ਪ੍ਰਸ਼ਾਸਨ ਨੂੰ ਪਹਿਲਾਂ ਦੱਸਣਾ ਚਾਹੁੰਦਾ। ਮੈਂ ਇੰਸਪੈਕਟਰ ਯੂਨੀਅਨ ਵੱਲੋਂ ਵੀ ਦੱਸਣ ਡਿਆ, ਕੱਲਾ ਦਰਜਾ ਚਾਰ ਨਹੀਂ ਜਿਹੜਾ ਕਿਸੇ ਐਕਸ਼ਨ ਤੋਂ ਨਹੀਂ ਡਰਦਾ, ਇੰਸਪੈਕਟਰ ਯੂਨੀਅਨ ਵੀ ਕਿਸੇ ਤੋਂ ਨਹੀਂ ਡਰਦੀ ਕਿਸੇ ਕਿਸਮ ਦੀ। ਅਸੀਂ ਆਮ ਬੰਦੇ, ਗਰੀਬ ਬੰਦੇ, ਦਲਿਤ ਕੁਚਲੇ ਬੱਚ ਬੰਦਿਆਂ ਲਈ ਲੜਾਈ ਲੜਨ ਡਏ ਆ। ਉਹਦੇ ਲਈ ਸਾਨੂੰ ਜੇ ਜੇਲ੍ਹ ਭਰੋ ਅੰਦੋਲਨ ਵੀ ਕਰਨਾ ਪਿਆ, ਉਹ ਵੀ ਕਰਾਂਗੇ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ ਹੈ ਜਿਸ ਦੇ ਲੋਕ ਕਿਹੜੇ ਸਫਾਈ ਕਰਮਚਾਰੀ, ਅਲੱਗ-ਅਲੱਗ ਡਿਪਾਰਟਮੈਂਟ ਦੇ ਕਿਹੜੇ ਮੁਲਾਜ਼ਮ ਅਫਸਰ ਹੈ, ਉਹ ਧਰਨੇ ਤੇ ਬਹਿ ਚੁੱਕੇ ਨੇ। ਨਗਰ ਨਿਗਮ ਦੇ ਕਿਹੜੇ ਕੰਮ ਹੈ, ਉਹ ਬਿਲਕੁਲ ਠੱਪ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿਹੜੇ ਦੇ ਜਲੰਧਰ ਦੇ ਇਹ ਨਗਰ ਨਿਗਮ ਦੇ ਦਫ਼ਤਰ ਦੇ ਅੰਦਰ, ਕਮਿਸ਼ਨਰ ਦਫ਼ਤਰ ਦੇ ਬਾਹਰ ਕਿਹੜਾ ਧਰਨਾ ਲਗਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਈ ਕਈ ਸਾਲਾਂ ਤੋਂ ਕਿਹੜੀ ਹੈ ਮੰਗ ਹੈ ਤੇਰ੍ਹਵੀਂ ਸੈਲਰੀ ਨੂੰ ਲੈ ਕੇ ਤੇ ਠੇਕੇ ਪ੍ਰਤੀ ਕਿਹੜੀ ਹੈ ਉਹ ਬੰਦ ਜੋ ਹੈ ਠੇਕੇਦਾਰੀ ਬਿਲਕੁਲ ਵੀ ਨਹੀਂ ਕੀਤੀ ਜਾਏਗੀ। ਉਹਦੇ ਸਬੰਧ ਦੇ ਵਿੱਚ ਕਿਹੜਾ ਅੱਜ ਧਰਨਾ ਤੇ ਉਹ ਜਲੰਧਰ ਦੇ ਵਿੱਚ ਕਿਹੜੀ ਹੈ ਹੜਤਾਲ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿੰਨੀ ਦੇਰ ਸਾਡੀ ਕਿਹੜੀ ਹੈ ਜਲੰਧਰ ਕਮਿਸ਼ਨਰ ਨਹੀਂ ਮੰਗ ਮੰਨਦੀ ਨਹੀਂ ਮੰਨਦੀ ਤੇ ਇਸ ਦੇ ਉੱਤੇ ਵੱਡਾ ਸੰਘਰਸ਼ ਕਿਹੜਾ ਉਹ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਇਹ ਵਿੱਚ ਅੱਜ ਨਗਰ ਨਿਗਮ ਦੇ ਮੁਲਾਜ਼ਮ ਅੱਜ ਪੂਰਾ ਤਰ੍ਹਾਂ ਕਿਹੜਾ ਧਰਨਾ ਲਗਾ ਦਿੱਤਾ ਗਿਆ, ਪੂਰੀ ਨਗਰ ਨਿਗਮ ਦੀ ਹੜਤਾਲ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਇਸ ਦੇ ਉੱਤੇ ਅਸੀਂ ਵੱਡੇ ਸੰਘਰਸ਼ ਕਿਹੜੇ ਕਰਾਂਗੇ। ਕਿੰਨੀ ਦੇਰ ਜਲੰਧਰ ਦੇ ਵਿੱਚ ਨਗਰ ਨਿਗਮ ਦੇ ਅਫਸਰ, ਇਹ ਨਗਰ ਨਿਗਮ ਦੇ ਕਮਿਸ਼ਨਰ ਉਹ ਸਾਡੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਨਹੀਂ ਖੜੇ ਹੋਏ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।